ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਜਿਹੜੇ ਜਿਹੜੇ ਵੀਰ ਮੇਰੇ ਨਾਲ ਜੁੜੇ ਆ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਜੀ ਆਪਣਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਆਪਾਂ ਮੱਲੀਆਂ ਪਿੰਡ ਦੇ ਵਿੱਚ ਪਹੁੰਚੇ ਆ ਬਾਈ ਜੀ। ਬਾਕੀ ਬਾਈ ਜੀ ਤੋਂ ਸਾਰਾ ਫੁੱਲ ਐਡਰੈਸ ਲੈ ਕੇ ਦੱਸਦੇ ਆ। ਝੋਟੀ ਆ ਵੀਰੇ ਕੋਲੇ ਬਕਾਊ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹੈਗਾ ਜੀ ਪ੍ਰੀਤਮ ਸਿੰਘ, ਪਿੰਡ ਮੱਲੀਆਂ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ,
ਤੇ ਫੋਨ ਨੰਬਰ ਹੈਗਾ ਪਚਾਨਵੇਂ ਜ਼ੀਰੋ ਪੰਦਰਾਂ ਛਿਹੱਤਰ ਇੱਕ ਸੌ ਛਪੰਜਾ ਜੀ।
ਠੀਕ ਹੈ ਜੀ। ਇਹ ਝੋਟੀ ਆਪਣੀ ਕਿਹੜਾ ਸੂਆ ਸੂੰਦੀ ਹੈ ਜੀ?
ਦੂਜਾ ਸੂਆ ਸੂੰਦੀ ਹੈ ਜੀ ਇਹ।
ਕਿੰਨੇ ਦਿਨ ਲੈਂਦੇ ਜੀ ਸੂਣ ਦੇ?
ਇਹਦੇ ਛੇ ਤਰੀਕ ਨੂੰ ਦਿਨ ਪੂਰੇ ਆ ਜੀ।
ਅੱਜ ਇੱਕ ਹੋ ਗਈ,
ਹਾਂਜੀ।
ਛੇ ਤਰੀਕ ਨੂੰ ਦਿਨ ਪੂਰੇ ਆ। ਤੇ ਸੀਮਨ ਕਿਹੜਾ ਰਖਾਇਆ?
ਸੀਮਨੇ ਤੇ ਜੀ ਅਰਜਨ ਕੁੰਡਲ ਦਾ ਜੀ ਐਤਕੀ ਰਖਾਇਆ।
ਅਰਜਨ ਕੁੰਗੜ ਦਾ ਹੈ।
ਹਾਂ, ਮੁੰਡਾ ਪਿੰਡ ਵਾਲਾ ਜੀ ਆਪਣੇ ਡਾਕਟਰ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂਜੀ,
ਤੇ
ਉਹੀ ਭਰ ਕੇ ਜਾਂਦਾ ਟੀਕੇ।
ਥੋੜ੍ਹਾ ਜਿਹਾ ਕੈਮਰੇ ਤੋਂ ਤੁਹਾਨੂੰ ਪਤਾ ਵੀ ਪਸ਼ੂ ਡਰ ਜਾਂਦਾ।
ਹੂੰ
ਉੱਦਾਂ ਬਾਈ ਕਹਿੰਦਾ ਠੰਡੀ ਸੀਲ ਆ।
ਹੂੰ ਕੋਈ ਉਹ ਨਹੀਂ। ਦੂਜਾ ਸੂਆ ਜੀ, ਪਹਿਲੇ ਸੂਏ ਘਰੇ ਚੋਈ ਐ, ਕੋਈ ਵਪਾਰੀ ਨਹੀਂ, ਘਰੇ ਰੱਖੀ ਆ, ਆਪਦੀ ਕੱਟੀ ਪਾਲੀ ਵੀ ਆ ਜੀ ਲਿਆ ਕੇ।
ਹਾਂਜੀ
ਮਿੱਤਰ ਲਿਆਇਆ ਸੀਗਾ ਜੀ ਹਰਿਆਣੇ ਚੋਂ ਮੱਝ, ਉਹ ਤੋਂ ਕੱਟੀ ਲੈਤੀ ਸੀਗੀ ਜੀ ਇਹ।
ਹਾਂਜੀ। ਅੱਛਾ, ਤੂੰ ਕੱਟੀ ਲੈਤੀ ਸੀ।
ਹਾਂ, ਛੋਟੀ ਜੀ, ਤੇ ਆਪਾਂ ਘਰੇ ਪਾਲੀ ਆ, ਪਹਿਲਾ ਸੂਆ ਚੋਈ ਐ।
ਤੇ
ਤੇ
ਪਹਿਲੇ ਸੂਏ ਤੁਹਾਡੇ ਕੋਲ ਇਹਨੇ ਕਿੰਨਾ ਦੁੱਧ ਕੱਢਿਆ
ਪਹਿਲੇ ਸੂਏ ਜੀ ਇਹਨੇ ਤੇਰਾਂ ਲੀਟਰ ਦੁੱਧ ਦਿੱਤਾ ਜੀ।
ਵੀਹ ਲੈਵਲ ਤੇ?
ਹਾਂਜੀ, ਆਪਾਂ ਨਾ ਪਹਿਲਾਂ ਵੀਡੀਓ ਪਾਈ ਸੀ ਦੋ ਦੀ, ਪਹਿਲੇ ਸੂਏ ਵੀ ਦੋ ਝੋਟੀਆਂ ਦੀ, ਤੇ ਉਦੋਂ ਉਹ ਇੱਕ ਲੱਖ ਤੀਹ ਤੀਹ ਹਜ਼ਾਰ ਰੁਪਇਆ ਮੁੱਲ ਕਰਿਆ ਸੀਗਾ ਜੀ।
ਹਾਂਜੀ ਹਾਂਜੀ
ਇੱਕ ਵੇਚਤੀ ਸੀਗੀ ਖੁੱਲੇ ਸਿੰਗਾਂ ਵਾਲੀ ਇੱਕ ਤੀਹ ਦੀ।
ਹਾਂਜੀ।
ਤੇ ਇਹ ਮੰਨ ਕੇ ਚੱਲੋ ਉਦੋਂ ਵਿਕੀ ਨਹੀਂ, ਬਸ ਪੈਸਿਆਂ ਪਿੱਛੇ ਦਸ ਬਾਰਾਂ ਹਜ਼ਾਰ ਪਿੱਛੇ ਅੜੀ ਹੋ ਗਈ, ਤੇ ਇਹ ਰੱਖ ਲਈ ਅਸੀਂ।
ਠੀਕ
ਰੱਖ ਕੇ ਚੋਈ ਆ, ਪੂਰਾ ਵਧੀਆ ਸੂਆ, ਤਿੰਨ ਮਹੀਨੇ ਛੱਡੀ ਨੂੰ ਹੋਏ ਆ ਜੀ। ਵਧੀਆ ਠੰਡੀ ਸੀਲ ਆ।
ਠੀਕ। ਜਾਂ ਸੱਤ ਮਹੀਨੇ ਦੁੱਧ ਦਿੰਦੀ ਆ ਸਹੀ।
ਤੇ ਜਿਵੇਂ ਹਾਂ, ਸੱਤ ਮਹੀਨੇ ਦੁੱਧ ਦਿੱਤਾ ਜੀ ਪੂਰਾ ਇਹਨੇ ਪਹਿਲੇ ਸੂਏ।
ਤੇ ਕੋਈ ਘਰੇਲੂ ਪਰਿਵਾਰ, ਕੋਈ ਬੰਦਾ ਘਰੇ ਚੋਣ ਵਾਸਤੇ ਲੈ ਜੇ?
ਜਮਾ ਜਿਹੜਾ ਪੂਰੀ ਤਸੱਲੀ ਆ ਫੁੱਲ ਜੀ ਆਪਣੀ, ਪੂਰੀ ਤਸੱਲੀ ਹੋਊਗੀ ਥਣਾਂ ਦੀ, ਸਭ ਕਾਸੇ ਦੀ ਪੂਰੀ ਫੁੱਲ ਤਸੱਲੀ ਹੋਊ ਜੀ।
ਠੀਕ ਹੈ, ਠੀਕ ਆ। ਬਾਕੀ ਬਟਨਾਂ ਵਾਲਾ
ਤੇ ਪਹਿਲੇ ਟੀਕੇ ਤੇ ਹੀ ਰਹਿ ਜਾਂਦੀ ਹੈ ਜੀ ਜਦੋਂ ਉਹ ਹੋ ਗਈ।
ਬਟਨਾਂ ਵਾਲਾ ਲੇਵਾ ਜੀ ਬਹੁਤ ਵਧੀਆ।
ਪਹਿਲਾਂ ਵੀ ਪਹਿਲੇ ਟੀਕੇ ਤੇ ਰਹੀ, ਹੁਣ ਵੀ ਜੀ।
ਹਜੇ ਥੋੜ੍ਹੀਆਂ ਜਿਹੀਆਂ ਭਲੂਣਾ ਤਾਂ ਜ਼ਰੂਰ ਹੈਗੀਆਂ।
ਮਾੜੀਆਂ ਜੀ ਹੁਣ ਮਾੜਾ ਜਿਹਾ ਕਰ ਗਈ ਜੀ।
ਬਾਕੀ ਬਾਈ ਛੇ ਸੱਤ ਦਿਨ ਬਾਈ ਕਹਿੰਦਾ ਰਹਿੰਦੇ ਆ।
ਹੂੰ
ਤੇ
ਬਹੁਤ ਇਹ ਤਾਂ ਬਸ ਇੱਕ
ਪਸ਼ੂ ਉੱਪਰ ਥੋੜ੍ਹੀ ਜਿਹੀ ਫਿੱਕੀ ਜ਼ਰੂਰ ਹੈਗੀ ਬਾਈ ਕਹਿੰਦਾ ਕਿ ਪੱਠੇ ਨਾ ਮੀਂਹ ਨੇ ਖਰਾਬ ਕਰਤੇ, ਤੇ ਇਸ ਕਰਕੇ ਥੋੜ੍ਹਾ ਜਿਹਾ।
ਹੂੰ ਹੂੰ ਤੇ ਐਂ ਤਾਂ ਬੋਰੀ ਇਹਨੂੰ ਟਰਾਂਸਲੇਸ਼ਨ ਦੀ ਇੱਕ ਪਾਤੀ, ਲੇਟੀ ਚੱਲੀ ਜਾਂਦੀ ਆ। ਦੇਖੋ ਜੀ, ਐ ਨਹੀਂ ਕੋਈ ਉਹ ਹੈਗਾ।
ਹਾਂਜੀ ਹਾਂਜੀ
ਆਹ ਦੇਖੋ, ਹਾਂ ਬੋਰੀ ਪਾਤੀ ਇੱਕ।
ਹਾਂ, ਐਂ ਤਾਂ ਬਾਈ ਮਿਹਨਤੀ ਆ, ਪਰ ਫਿਰ ਵੀ ਮਜਬੂਰੀਆਂ ਹੁੰਦੀਆਂ ਘਰਾਂ ਦੇ ਵਿੱਚ।
ਹੂੰ ਤੇ ਪੂਰੀ ਐਨ ਕੋਈ ਲਾਂਭੇ ਵਾਲਾ ਗੱਲ ਨਹੀਂ ਜੇ ਕੋਈ ਘਰੇ ਰੱਖਣ ਵਾਲਾ ਲੈ ਜੇ, ਲਾਂਭਾ ਨਹੀਂ ਆਊਗਾ।
ਬਾਕੀ ਪਿੰਡਾ ਪੁੰਡਾ ਪਤਲਾ, ਸਿੰਗਲ ਹੱਡੀ ਦੀ ਆ, ਪਤਲੀ ਪੂਛ ਦੀ ਆ, ਦੇਖੋ।
ਹਾਂਜੀ। ਤੇ ਬਾਕੀ ਇੱਕ ਗੱਲ ਹੋਰ ਆ ਜੀ ਇਹਦੇ ਚ, ਪਹਿਲੇ ਸੂਏ ਵੀ ਆਈ ਸੀ ਇਹ ਵੀ ਥੋੜੀ ਜਿਹੀ ਫਿੱਕੀ ਸੀਗੀ, ਤੇ ਇਹ ਜਦੋਂ ਸੂਪੀ ਨਾਲੇ ਇਹਨੇ ਦੁੱਧ ਫੁੱਲ ਕੱਢਣਾ ਤੇ ਨਾਲੇ ਇਹਨੇ ਰਾਜੀ ਹੋ ਜਾਣਾ।
ਹਾਂਜੀ ਹਾਂਜੀ
ਜਦੋਂ ਦੁਬਾਰੇ ਫੇਰ ਨਵੇਂ ਦੁੱਧ ਹੋ ਗਈ, ਫੇਰ ਇਹ ਲਿੱਸੀ ਹੋ ਜਾਂਦੀ ਹੈ ਜੀ।
ਹਾਂਜੀ
ਇਹ ਬੱਚੇ ਦੀ ਖਾਲ ਮੰਨਦੀ ਹੈ ਇੱਕ ਤਾਂ ਦੁੱਧ।
ਹਾਂ, ਦੁੱਧ ਦੀ ਖਾਰ ਮੰਨਦਾ ਮੰਨਦੇ ਆ ਪਸ਼ੂ। ਬਾਕੀ ਦੁੱਧ ਵਾਲਾ ਪਸ਼ੂ ਬਾਈ ਵੀਰ ਮੇਰੇ ਤੁਹਾਨੂੰ ਸਭ ਪਤਾ ਹੀ ਆ ਵੀ ਲਿੱਸਾ ਹੁੰਦਾ, ਜਿਹੜਾ ਦੁੱਧ ਘੱਟ ਦਿੰਦਾ ਉਹ ਰਾਜੀ ਹੁੰਦਾ।
ਹੂੰ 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 ਆਹ ਦੇਖੋ ਜਵਾਕ ਦਾ ਵੀ ਉਹ ਕਰੀ ਜਾਂਦੇ ਆ ਜੀ, ਦੇਖੋ।
ਹਾਂ ਦੇਖੋ ਬੱਚੇ,
ਹਾਂ
ਖੜ ਜਾ ਪੁੱਤ, ਖੜ ਜਾ ਨੇੜੇ।
ਹੂੰ ਤੇ ਤੇਰਾ ਨਾਂ ਦੱਸ ਦੇ।
ਨਾਮ ਬੋਲ ਆਪਣਾ, ਕੀ ਹੈ ਤੇਰਾ ਨਾਮ? ਕੀ ਆ ਨਾਮ? ਕੀ ਆ?
ਸਹਿਜਪ੍ਰੀਤ।
ਇਹ ਕਿਹੜੀ ਕਲਾਸ ਚ ਪੜ੍ਹਦਾ?
ਪਹਿਲੀ ਚ।
ਠੀਕ ਆ। ਪਸ਼ੂਆਂ ਨੂੰ ਪੱਠੇ ਪਾਉਣਾ ਉਹਨਾਂ?
ਹਾਂ, ਬੱਠਲ ਨਾ ਕਹੇ।
ਠੀਕ ਹੈ। ਤੇ ਬਾਈ ਜੀ ਇਹਦਾ ਲੈਣ ਦੇਣ ਦਾ ਰੇਟ ਕਿੰਨਾ ਕਰੋਗੇ?
ਲੈਣ ਦੇਣ ਇਹਦਾ ਜੀ ਆਪਾਂ ਡੇਢ ਲੱਖ ਰੁਪਈਆ ਮੰਨਦੇ ਆ ਜੀ।
ਮਾਨਤਾਨ ਕਰ ਦੋਗੇ?
ਹਾਂ, ਮਾਨਤਾਨ ਕਰ ਦਾਂਗੇ ਜੀ। ਤੇ ਸੱਜੇ ਪਰੇ ਹਟ ਪੁੱਤ, ਮਾੜਾ ਡਰ ਜਾਂਦਾ ਪਸ਼ੂ ਕੈਮਰੇ ਤੋਂ।
ਮਾੜਾ ਖੋਲ ਕੇ ਗੇੜਾ ਦਵਾ ਦਿਓ। ਹਾਂ ਬਸ ਕੋਈ ਨਹੀਂ ਕੋਈ ਨਹੀਂ, ਮੈਂ ਥੋੜਾ ਜਿਹਾ ਦੂਰ ਰਹੂੰਗਾ।
ਹੂੰ
ਕਈ ਵਾਰੀ ਪਸ਼ੂ ਹੈ ਨਾ, ਇੱਕ ਬਾਈ ਦਾ ਖੇਤਾਂ 'ਚ ਮਕਾਨ ਆਗਾ ਤੇ ਇਹਦੇ ਕਰਕੇ।
ਕੋਈ ਆਉਂਦਾ ਜਾਂਦਾ ਨਹੀਂ, ਗੇਟ ਲੱਗਾ ਹੀ ਰਹਿੰਦਾ ਆਪਣਾ।
ਹਾਂ ਚਲੋ ਲੈ ਚਲੋ ਲੈ ਚਲੋ, ਤੋਰ ਲਓ ਥੋੜੀ ਖੁੱਲੀ, ਕੋਈ ਨਹੀਂ। ਆ ਜਾਓ, ਮੋੜਿਓ, ਮੋੜ ਲਓ ਬੋਚ ਕੇ, ਕੋਈ ਗੱਲ ਨਹੀਂ, ਹੌਲੀ ਹੌਲੀ
ਖੜ ਜਾ ਹੁਣ, ਭੱਜੀ ਜਾਂਦੀ ਐ। ਚਲ ਅੰਦਰ ਹੀ ਬੰਨ ਦਿੰਨੇ ਆ।
ਬੰਦ ਬੰਦ, ਕੋਈ ਨੀ, ਅੰਦਰ ਬੰਦ। ਇੱਥੇ ਖੜ ਕੇ ਬਾਈ ਇੱਕ ਵਾਰੀ ਐਡਰੈਸ ਦੁਬਾਰਾ ਦੱਸ ਦਿਓ, ਜਿਵੇਂ ਆਪਣਾ ਕਿਹੜੇ ਰਾਹ ਤੇ ਘਰ ਆ, ਖੇਤਾਂ ਦੇ ਵਿੱਚ ਸਾਰਾ ਫੁੱਲ ਖੋਲ ਕੇ।
ਆਪਣਾ ਇਹ ਸਹਿਣੇ ਵਾਲੇ ਰਾਹ ਤੇ ਘਰ ਆ ਜੀ, ਕੱਚੇ ਤੇ, ਮੱਲੀਆਂ ਤੋਂ ਥੋੜੀ ਜਿਹੀ ਇੱਧਰ ਨੂੰ ਆ ਜਾਂਦਾ, ਸਹਿਣੇ ਤੋਂ ਥੋੜਾ ਜਿਹਾ ਇੱਧਰ ਵਿਚਾਲੇ ਜੇ ਆ ਜਾਂਦਾ ਇਹ।
ਕੱਚੇ ਰਾਹ ਤੇ ਘਰ। ਠੀਕ ਆ। ਆਪਣਾ ਦੁਬਾਰਾ ਐਡਰੈਸ ਫੇਰ ਬੋਲ ਦਿਓ, ਨਾਮ।
ਕਸ ਪ੍ਰੀਤਮ ਸਿੰਘ, ਪਿੰਡ ਮੱਲੀਆਂ ਜੀ, ਜ਼ਿਲ੍ਹਾ ਬਰਨਾਲਾ।
ਹਾਂਜੀ,
ਫੋਨ ਨੰਬਰ ਹੈਗਾ ਪਚਾਨਵੇਂ ਜ਼ੀਰੋ ਪੰਦਰਾਂ ਛਿਹੱਤਰ ਇੱਕ ਸੌ ਛਪੰਜਾ ਜੀ।
ਨੰਬਰ ਬੋਲਿਓ।
ਪਚਾਨਵੇਂ ਜ਼ੀਰੋ ਪੰਦਰਾਂ ਜੀ ਛਿਹੱਤਰ ਇੱਕ ਸੌ ਛਪੰਜਾ ਜੀ।
ਹਾਂਜੀ, ਇਹ ਬਾਈ ਦਾ ਨੰਬਰ ਆ ਤੇ ਬਾਕੀ ਦਿੱਤੇ ਹੋਏ ਨੰਬਰ ਤੇ ਕਰ ਸੰਪਰਕ ਕਰਕੇ ਵੀ ਤੁਸੀਂ ਲੋਕੇਸ਼ਨ।
ਤਸੱਲੀ ਵਾਲੀ ਮੈਂਸ ਆ ਜੀ, ਕੋਈ ਬੁੜੀਆਂ ਚੋ ਲੈਣ, ਕੁਛ ਬੰਦੇ ਚੋਈ ਜਾਣ, ਕੋਈ ਉਹ ਨਹੀਂਗਾ ਜੀ।
ਹਾਂ ਤਸੱਲੀ ਹੈ ਬਾਈ ਕਹਿੰਦਾ ਪੂਰੀ।
ਪੂਰੀ ਤਸੱਲੀ ਆ ਜੀ। ਤੇਰਾਂ ਲੀਟਰ ਦੁੱਧ ਪੂਰਾ ਚੋਇਆ ਪਹਿਲੇ ਸੂਏ ਤੇ ਸੇਵਾ ਵੀ ਫੁੱਲ ਕਰੀ ਸੀਗੀ
ਬਾਕੀ ਵੀਰ ਮੇਰੇ ਤੇਰਾਂ ਲੀਟਰ ਤੁਸੀਂ ਤਾਂ ਦੇਖ ਲਓ ਪਹਿਲੇ ਤੋਂ ਦਿੱਤਾ, ਹੁਣ ਤੇਰਾਂ ਹੀ ਮੰਨ ਲਓ ਤੁਸੀਂ, ਨਹੀਂ ਬਹੁਤਾ ਤਾਂ ਤੇ ਬਾਕੀ ਵਧੂਗੀ।
ਇਹਦੀ। ਹੁਣ ਤਾਂ ਵਧੂਗੀ ਜੀ। ਇਹਦੀ ਮਾਂ ਮਾਂ ਥੱਲੇ ਪੂਰਾ ਸੋਲਾਂ ਕਿਲੋ ਦੁੱਧ ਸੀ ਉਹਨਾਂ ਨੇ ਦੱਸਿਆ।
ਠੀਕ ਆ ਜੀ।
ਹਾਂਜੀ, ਯਾਰ ਮਿੱਤਰ ਤੋਂ ਹੀ ਆਈ ਆ ਜੀ, ਕੱਟੀ ਸੀਗੀ ਇਹ।
ਬਾਕੀ ਬਾਈ ਜੀ ਹੁਣ
ਇਹਦੀ ਹੁਣ ਪਹਿਲੇ ਸੂਏ ਦੀ ਕੱਟੀ ਖੜੀ ਆ ਜੀ, ਉਹ ਦੇਖੋ ਸਾਹਮਣੇ। ਜੰਮਦੀ ਦਾ ਤੀਹ ਹਜ਼ਾਰ ਰੁਪਈਆ ਲੱਗਿਆ ਜੀ ਉਹਦੇ ਤੇ।
ਹਾਂਜੀ ਉਹ ਸਾਹਮਣੇ ਕੱਟੀ ਹੈ ਇਹਦੀ।
ਹਾਂ, ਹੁਣ ਤਾਂ ਕਮੈਂਟਾਂ ਦੇ ਵਿੱਚ ਕਈ ਵਾਰ ਵੀਰ ਕਹਿ ਜਾਂਦੇ ਆ ਬਈ ਪਹਿਲਾਂ ਜਦੋਂ ਮੈਂ ਵੀਡੀਓ ਪਾਈ ਸੀ ਤੇ ਮੈਂ ਇੱਕ ਦਾ ਇੱਕ ਲੱਖ ਤੀਹ ਹਜ਼ਾਰ ਮੰਗਿਆ ਸੀ, ਇੱਕ ਦਾ ਇੱਕ ਪੱਚੀ ਮੰਗਿਆ ਸੀ।
ਹਾਂਜੀ। ਹਾਂਜੀ।
ਉਦੋਂ ਵੀਰ ਕਹਿੰਦੇ ਬਾਈ ਦੋਨੇ ਇੱਕ ਲੱਖ ਤੀਹ ਦੀਆਂ। ਚਲੋ ਆਪਾਂ ਗੁੱਸਾ ਨਹੀਂ ਕਰਦੇ, ਕਮੈਂਟਾਂ ਵਾਲੇ ਕਮੈਂਟ ਪਾਉਣੇ ਆ।
ਹਾਂਜੀ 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 ਉਹ ਤਾਂ ਹੁੰਦੇ।
ਫੇਰ ਮੈਂ ਜਿਹੜੀ ਖੁੱਲੇ ਸਿੰਗਾਂ ਦੀ ਮੈਂਸ ਸੀ, ਉਹ ਕੱਲੀ ਜਿਹੜੀ ਦਾ ਇੱਕ ਪੱਚੀ ਮੰਗਦਾ ਸੀ, ਉਹ ਇੱਕ ਪੱਚੀ ਵਾਲੀ ਇੱਕ ਤੀਹ ਦੀ ਵੇਚੀ।
ਹਾਂਜੀ। ਹਾਂਜੀ। ਠੀਕ ਹੈ।
ਬੰਦਿਆਂ ਕੋਲੇ ਹਜੇ ਵੀ ਝੋਟੀ ਖੜੀ ਆ, ਯਾਦ ਕਰਦੇ ਆਪਾਂ ਨੂੰ। ਦੁੱਧ ਫੁੱਲ ਦਿੱਤਾ ਤੇ ਬਹੁਤ ਕਰਮ ਵਾਲੀ ਝੋਟੀ ਸੀਗੀ ਉਹ।
ਹਾਂਜੀ, ਬਾਕੀ ਬਾਈ ਕਹਿੰਦਾ ਚਾਰ ਚਫੇਰੇ ਉਹ ਤਸੱਲੀ ਹੋਊਗੀ।
ਹਾਂ, ਤਸੱਲੀ ਹੋਊ ਜੀ, ਪੂਰੀ ਫੁੱਲ ਤਸੱਲੀ ਆ। ਘਰੇ ਰੱਖਣ ਵਾਲਾ ਲਗੇ। ਗੱਲ ਸੁਣੋ ਜੀ, ਤਸੱਲੀ ਦੀ ਇਹ ਆ ਜਾਂਦੀ ਹੈ।
ਹਾਂਜੀ।
ਹੁਣ ਮੈਂ ਪਹਿਲੇ ਸੂਏ ਇਹ ਰੱਖੀ ਆ, ਜਦੋਂ ਆਪਣਾ ਅੱਠ ਦਸ ਹਜ਼ਾਰ ਪਿੱਛੇ ਅੜੀ ਹੋ ਗਈ, ਆਪਾਂ ਨਹੀਂ ਦਿੱਤੀ, ਆਪਾਂ ਰੱਖੀ ਚੋਈ।
ਜੀ। ਹਾਂਜੀ।
ਠੀਕ ਹੈ ਜੀ। ਹੁਣ ਮੰਨ ਕੇ ਚੱਲੋ ਜੇ ਹੁਣ ਗੱਲ ਰੇਟ ਦੀ ਹੁੰਦੀ ਹੈ, ਰੇਟ ਬਣ ਗਿਆ ਤਾਂ ਠੀਕ ਹੈ, ਨਹੀਂ ਘਰੇ ਚੋਵਾਂਗੇ, ਕੋਈ ਉਹ ਨਹੀਂ।
ਠੀਕ ਹੈ ਜੀ, ਠੀਕ ਹੈ। ਇੱਕ ਵਾਰੀ ਰੇਟ ਦੁਬਾਰਾ ਦੱਸ ਦਿਓ।
ਹਾਂਜੀ ਹਾਂਜੀ। ਰੇਟ ਇਹਦਾ ਜੀ ਡੇਢ ਲੱਖ ਰੁਪਈਆ,
ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ ਜੀ। ਤੇ ਬਹੁਤ ਚੰਗੀ ਚੰਗੀ ਚੀਜ਼ ਹੈ ਜੀ, ਚੰਗੀ ਚੀਜ਼ ਦੇ ਪੈਸੇ ਮੰਗਦਾ ਅਗਲਾ।
ਠੀਕ ਹੈ ਜੀ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਬਾਕੀ। ਹਾਂਜੀ।
ਹੂੰ।
ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ।